ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਦੀ ਅਗਵਾਈ ਹੇਠ ਕੇਐਲ ਸਹਿਗਲ ਮੈਮੋਰੀਅਲ ਹਾਲ ਵਿਖੇ ਬਾਬਾ ਭੀਮ ਰਾਓ ਅੰਬੇਦਕਰ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕੇਂਦਰ ਦਾ ਕਿਸਾਨ ਜਿਹੜਾ ਵਿਰੋਧ ਕਰ ਰਹੇ ਨੇ ਕਿ ਘੱਟੋ ਘੱਟ ਸਮਰਥਨ ਮੁੱਲ ਨਹੀਂ ਵਧਾਇਆ ਗਿਆ। ਉਹਨਾਂ ਕਿਹਾ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਪਹਿਲਾਂ ਹੀ ਵਧਾ ਦਿੱਤਾ ਗਿਆ ਹੈ ਤੇ ਕਿਸਾਨਾਂ ਲਈ ਪੰਜਾਬ ਸਰਕਾਰ ਨੂੰ ਕੇਂਦਰ ਨੇ ਚੁਤਾਲੀ ਹਜ਼ਾਰ ਕਰੋੜ ਰੁਪਏ ਵੀ ਦੇ ਦਿੱਤਾ, ਜਿਸ ਦਾ ਕਿਸਾਨਾਂ ਨੂੰ ਕੋਈ ਲਾਭ ਨਹੀਂ ਮਿਲਿਆ। ਨਾ ਤਾਂ ਕਿਸਾਨਾਂ ਨੂੰ ਕੋਈ ਪੈਸਾ ਮਿਲਿਆ ਤੇ ਨਾ ਹੀ ਕੋਈ ਐਸ਼ੋ ਆਰਾਮ ਮਿਲਿਆ, ਨਾ ਉਹਨਾਂ ਨੂੰ ਮੰਡੀਆਂ ਦੇ ਵਿੱਚ ਵੀ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਪੰਜਾਬ ਸਰਕਾਰ ਦੇ ਉੱਪਰ ਨਸ਼ਿਆਂ ਨੂੰ ਲੈ ਕੇ ਵੀ ਵੱਡਾ ਨਿਸ਼ਾਨਾ ਸਾਧਿਆ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਜਿਹੜਾ ਕਾਰਜਕ੍ਰਮ ਹੈ, ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਕੇਂਦਰ ਸਰਕਾਰ ਦਾ ਸਮਰਪਿਤ ਭਾਵਨਾ ਕੀਤੇ ਹੋਏ ਕੰਮਾਂ ਨੇ, ਔਰ ਇਸ ਕਾਰਜਕ੍ਰਮ ਦਾ ਵਿਸ਼ਾ ਵੀ ਜਿਹੜਾ ਰੱਖਿਆ ਹੈ, ਅੰਬੇਡਕਰ ਕੋ ਸਮਰਪਿਤ ਮੋਦੀ। ਔਰ ਇਹ ਕਾਰਜਕ੍ਰਮ ਸਾਂਪਲਾ ਫਾਊਂਡੇਸ਼ਨ ਵੱਲੋਂ ਜਿਹੜਾ ਕੇ ਐਲ ਮੈਮੋਰੀਅਲ ਸਹਿਗਲ ਦੇ ਵਿੱਚ ਕਰਾਇਆ ਜਾ ਰਿਹਾ ਵਿਚਾਰ ਗੋਸ਼ਟੀ ਦੇ ਰੂਪ ਦੇ ਵਿੱਚ, ਔਰ ਜਿਹਦੇ 'ਚ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਲ ਇੰਡੀਆ ਦੇ ਜਨਰਲ ਸੈਕਟਰੀ ਤਰੁਣ ਚੁੱਘ ਜੀ ਔਰ ਵਿੱਦਿਆ ਭਾਰਤੀ ਦੇ ਉੱਤਰ ਖੇਤਰ ਦੇ ਖੇਤਰ ਮਹਾਮੰਤਰੀ ਸ੍ਰੀ ਦੇਸਰਾਜ ਜੀ ਜਿਹੜੇ ਉਹਦੇ 'ਚ ਸ਼ਾਮਲ ਹੋ ਕੇ ਆਪਣੇ ਵਿਚਾਰ ਰੱਖਣਗੇ। ਔਰ ਅੱਜ ਦੇ ਇਸ ਮਕਸਦ ਦਾ ਇਹੀ ਹੈ ਕਿ ਕੇਂਦਰ ਸਰਕਾਰ ਨੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਆਪਣੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਕੀਤੇ ਕੰਮ ਕੀਤੇ ਆ, ਔਰ ਚਾਹੇ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਅਮ, ਜਿਹੜੀਆਂ ਉਹਨਾਂ ਦੇ ਸਮਾਰਕ ਬਣਾ ਕੇ ਪੰਚ ਤੀਰਥ ਦੇ ਰੂਪ ਦੇ ਵਿੱਚ ਵਿਕਸਿਤ ਕੀਤੇ, ਜਿੱਥੇ ਜਨਮ ਹੋਇਆ ਉਹ ਜਗ੍ਹਾ, ਜਿੱਥੇ ਉਹਨਾਂ ਨੇ ਸਿੱਖਿਆ ਲਈ ਸਿੱਖਿਆ ਸਥਲੀ ਦੇ ਰੂਪ 'ਚ ਇੰਗਲੈਂਡ ਦੀ ਜਿਹੜੀ ਜਗ੍ਹਾ ਖਰੀਦੀ, ਔਰ ਇਸੇ ਤਰ੍ਹਾਂ ਜਿੱਥੇ ਦੀਕਸ਼ਾ ਲਈ ਉਹ ਦੀਕਸ਼ਾ ਸਥਲੀ, ਜਿੱਥੇ ਉਹਨਾਂ ਨੇ ਅੰਤਿਮ ਸਾਹ ਲਿਆ ਉਹ ਉਹ ਜਿਹੜਾ ਮਹਾਪਰਿਨਿਰਵਾਣ ਸਥਲੀ, ਔਰ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਚੈਤਿਆ ਭੂਮੀ, ਉਹਦੇ ਨਾਲ ਗਿਆਰਾਂ ਏਕੜ ਜ਼ਮੀਨ ਲੈ ਕੇ ਜਿਹੜੀ ਉਹ ਅਮ, ਜਿਹੜਾ ਉੱਥੇ ਬਹੁਤ ਵੱਡਾ ਸਮਾਰਕ ਬਣਾ ਕੇ ਸਾਢੇ ਚਾਰ ਸੌ ਕਰੋੜ ਰੁਪਏ ਦੀ ਲਾਗਤ ਨਾਲ ਉਹ ਲੋਕਾਂ ਨੂੰ ਸਮਰਪਿਤ ਕੀਤਾ ਹੈ। ਸੋ ਜਿੱਥੇ ਉਹ ਸਮਰਪਿਤ ਕੀਤਾ ਹੈ, ਉੱਥੇ ਡਾਕਟਰ ਅੰਬੇਡਕਰ ਜੀ ਨੂੰ ਲੈ ਕੇ ਔਰ ਅਨੁਸੂਚਿਤ ਜਾਤੀ ਵਰਗ ਦੇ ਲਈ ਬਹੁਤ ਸਾਰੇ ਕੰਮ ਕੀਤੇ ਹੈ, ਜਦ ਕਿ ਦੂਸਰੀਆਂ ਜਿਹੜੀਆਂ ਪਾਰਟੀਆਂ ਅੱਜਕੱਲ੍ਹ ਭ੍ਰਾਂਤੀਆਂ ਫੈਲਾ ਰਹੀਆਂ, ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਕਟਰ ਅੰਬੇਡਕਰ ਜੀ ਦੇ ਸਨਮਾਨ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਜਦ ਕਿ ਉਹਨਾਂ ਦੇ ਥੋੜ੍ਹਾ ਜਿਹਾ ਨਫ਼ਰਤ ਭਾਵ ਦੇ ਨਾਲ ਉਹਨਾਂ ਨੇ ਕੰਮ ਕੀਤਾ। ਚਾਹੇ ਉਹਨਾਂ ਨੂੰ ਇਲੈਕਸ਼ਨ 'ਚ ਜਿੱਤਣ ਨਾ ਦੇਣਾ, ਉਹਦੇ ਲਈ ਕੰਮ ਕਰਨਾ, ਔਰ ਡਾਕਟਰ ਅੰਬੇਡਕਰ ਜੀ ਨੂੰ ਭਾਰਤ ਰਤਨ ਦਾ ਸਨਮਾਨ ਨਾ ਦੇਣਾ, ਔਰ ਜਿਨ੍ਹਾਂ ਨੇ ਡਾਕਟਰ ਅੰਬੇਡਕਰ ਜੀ ਨੂੰ ਹਰਾਇਆ, ਜਿਹਦੀ ਕੋਈ ਦੇਸ਼ ਦੇ ਲਈ ਕੋਈ ਕੁਰ- ਜਾਣੀ ਕੋਈ ਉਹਨਾਂ ਦਾ ਕੋਈ ਦੇ- ਜਿਹੜੀ ਕੁ- ਉਹ ਅਸੀਂ ਕੁਰਬਾਨੀ ਕਹਿ ਸਕਦੇ ਹਾਂ ਜਾਂ ਉਹਨਾਂ ਦੀ ਕੋਈ ਦੇਣ ਨਹੀਂ ਹੈ ਦੇਸ਼ ਦੇ ਲਈ, ਉਹਨਾਂ ਨੂੰ ਪਦਮ ਭੂਸ਼ਣ ਜਿਹੜਾ ਦੇ ਕੇ ਸਨਮਾਨਿਤ ਕੀਤਾ। ਪਰ ਡਾਕਟਰ ਅੰਬੇਡਕਰ ਜੀ ਨੇ ਜਿੱਥੇ ਦੇਸ਼ ਦੇ ਲਈ ਇੰਨੇ ਕੰਮ ਕੀਤੇ, ਉਹਨਾਂ ਨੂੰ ਕੋਈ ਸਨਮਾਨ ਨਹੀਂ ਦਿੱਤਾ। ਔਰ ਭਾਰਤ ਰਤਨ ਜਿਹੜਾ ਉਹ ਵੀ ਉਦੋਂ ਲੱਗਾ ਜਦੋਂ ਵੀਪੀ ਸਿੰਘ ਦੀ ਸਰਕਾਰ ਸੀ ਔਰ ਜਦੋਂ ਕਿ ਜਿਹੜਾ ਦੇਸ਼ ਦੇ ਉੱਤੇ ਰਾਜ ਕਰ ਰਹੀ ਵੀਪੀ ਸਿੰਘ ਦੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਉਹਦੀ ਸ਼ਾਮਲ ਸੀ। ਔਰ ਉਹਨਾਂ ਦਾ ਜਿਹੜਾ ਉਹਨਾਂ ਦਾ ਜਿਹੜਾ ਤੇਲੇ ਚਿੱਤਰ ਵੀ ਸੀ, ਕਿਉਂਕਿ ਬਾਕੀ ਉਸ ਵੇਲੇ ਦੀਆਂ ਸਰਕਾਰਾਂ ਨੇ ਤੇ ਇਹ ਕਹਿ ਦਿੱਤਾ ਸੀ ਕਿ ਸਾਡੇ ਕੋਲ ਜਗ੍ਹਾ ਹੀ ਨਹੀਂ। ਔਰ ਉਹ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ, ਸੈਂਟਰਲ ਹਾਲ ਦੇ ਵਿੱਚ, ਉਹ ਵੀ ਉਹਨਾਂ ਦੀ ਜਿਹੜੀ ਫੋਟੋ ਲਗਾਈ, ਜਿਹੜੀ ਤੇ ਜਿਹੜਾ ਵੱਡੀਆਂ ਫੋਟੋ ਲਾਈਆਂ ਜਿੱਥੇ ਬਾਕੀਆਂ ਦੀਆਂ ਲੱਗੀਆਂ। ਔਰ ਇਹ ਸਾਰਿਆਂ ਦਾ ਜਿਹੜਾ ਕੋਈ ਵੀ ਸਨਮਾਨ ਕੀਤਾ ਉਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਦੀ ਜਾਂ ਅਟਲ ਜੀ ਦੇ ਸਰਕਾਰ ਵੇਲੇ ਹੋਇਆ। ਔਰ ਜਦੋਂ ਦਸ ਸਾਲ ਵਿੱਚ ਸਰਕਾਰ ਮਨਮੋਹਨ ਸਿੰਘ ਜੀ ਦੀ ਰਹੀ, ਜਿਹੜੇ ਕੰਮ ਜਿਹੜੇ ਅਟਲ ਜੀ ਛੱਡ ਗਏ ਸੀ ਉਹ ਉੱਥੇ ਦੇ ਉੱਥੇ ਪਏ ਰਹੇ। ਦੁਬਾਰਾ ਮੋਦੀ ਜੀ ਆਏ ਔਰ ਉਹਨਾਂ ਨੇ ਉਹ ਸਾਰਾ ਸਨਮਾਨ ਕੀਤਾ। ਔਰ ਅੱਜ ਜੇ ਅਸੀਂ ਇਹ ਕਹਿ ਸਕਦੇ ਹਾਂ ਕਿ ਡਾਕਟਰ ਅੰਬੇਡਕਰ ਜੀ ਨੂੰ ਸਮਰਪਿਤ ਭਾਵ ਦੇ ਨਾਲ ਉਹਨਾਂ ਦੇ ਹਿਰਦੇ ਤੋਂ ਅਗਰ ਉਹਨਾਂ ਦਾ ਸਤਿਕਾਰ ਕਰਨ ਵਾਲਾ ਕੋਈ ਜਾਣੀ ਕੋਈ ਸਰਕਾਰ ਹੈ, ਕੋਈ ਵਿਅਕਤੀ ਹੈ, ਉਹ ਭਾਰਤੀ ਜਨਤਾ ਪਾਰਟੀ ਸਰਕਾਰ ਹੈ ਔਰ ਉਹਦੇ 'ਚ ਜਿਹਦਾ ਨੇਤਰਤਵ ਸਾਡੇ ਨਰਿੰਦਰ ਮੋਦੀ ਜੀ ਕਰ ਰਹੇ ਨੇ।